ਚਮਕੌਰ ਸਾਹਿਬ ਵਿੱਚ ਸ਼ਹੀਦ ਹੋਏ ਸਾਹਿਬਜ਼ਾਦਿਆਂ ਅਤੇ ਹੋਰ ਸਿੰਘਾਂ ਦਾ ਸੰਸਕਾਰ ਕਰਨ ਵਾਲੇ ਬੀਬੀ ਹਰਸ਼ਰਨ ਕੌਰ ਜੀ ਦਾ ਅਧੂਰਾ ਰਹਿ ਗਿਆ ਕੰਮ ਉਹ ਕਿਹੜੇ ਦੋ ਸਿੱਖਾਂ ਨੇ ਪੂਰਾ ਕੀਤਾ ਸੀ, ਆਓ ਅੱਜ ਅਸੀਂ ਵਿਸਥਾਰ ਨਾਲ ਜਾਣਦੇ ਹਾਂ। ਭਾਵੇਂ ਚਮਕੌਰ ਸਾਹਿਬ ਅਤੇ ਆਲੇ ਦੁਆਲੇ ਦੇ ਵਸਨੀਕਾਂ ਨੂੰ ਇਹ ਗਿਆਤ ਸੀ ਕਿ ਪਿਛਲੇ ਦਿਨਾਂ ਤੋਂ ਚਮਕੌਰ ਦੀ ਗੜੀ ਵਿੱਚ ਲੱਖਾਂ ਮੁਗਲਾਂ ਨੇ ਸਤਿਗੁਰੂ ਜੀ ਅਤੇ ਮੁੱਠੀ ਭਰ ਸਿੰਘਾਂ ਨੂੰ ਘੇਰਾ ਪਾਇਆ ਹੋਇਆ ਹੈ, ਸੋ ਇਸ ਅਸਾਵੀ ਜੰਗ ਦਾ ਨਤੀਜਾ ਕੀ ਹੋ ਸਕਦਾ ਹੈ, ਇਹ ਸਾਰੇ ਜਾਣਦੇ ਸਨ। ਆਖਰ ਇਸ ਚਾਲੀ ਬਨਾਮ ਦਸ ਲੱਖ ਦੇ ਮੁਕਾਬਲੇ ਦਾ ਅੰਤ ਅਵੱਸ਼ ਸਿੰਘਾਂ ਦੀਆਂ ਸ਼ਹੀਦੀਆਂ ਦੇ ਰੂਪ ਵਿੱਚ ਹੀ ਹੋਵੇਗਾ। ਜਦੋਂ ਬੀਬੀ ਹਰਸ਼ਰਨ ਕੌਰ ਜੀ ਨੂੰ ਮੁਗਲਾਂ ਵੱਲੋਂ ਕੀਤੀ ਗਈ ਇਸ ਕਾਰਵਾਈ ਦਾ ਪਤਾ ਲੱਗਾ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਖੁਦ ਚਮਕੌਰ ਸਾਹਿਬ ਉਸ ਮੈਦਾਨ ਜੰਗ ਵਿੱਚ ਜਾ ਕੇ ਗੁਰੂ ਤੋਂ ਆਪਾ ਕੁਰਬਾਨ ਕਰ ਗਏ ਉਹਨਾਂ ਮਰਜੀਵੜਿਆਂ ਦੇ ਦਰਸ਼ਨ ਕਰੇਗੀ ਅਤੇ ਸਾਰੇ ਹਾਲਾਤ ਨੂੰ ਜਾਣੇਗੀ। ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸਾਂ ਸੋਧ ਕੇ ਲੌਢੇ ਪੈਰ ਜਦ ਇਹ ਬੀਬੀ ਹਰਸ਼ਰਨ ਕੌਰ ਜੀ ਗੜੀ ਦੇ ਕੋਲ ਪੁੱਜੇ ਤਾਂ ਕੀ ਵੇਖਦੇ ਹਨ ਕਿ ਗੜੀ ਦੇ ਸਾਹਮਣੇ ਅਤੇ ਆਲੇ ਦੁਆਲੇ ਮਨੁੱਖੀ ਸਰੀਰਾਂ ਦੇ ਕੱਟੇ ਵੱਢੇ ਅੰਗ ਇੱਧਰ ਉੱਧਰ ਖਿਲਰੇ ਪਏ ਹਨ। ਮੁਗਲ ਫੌਜਾਂ ਦੇ ਸਿਪਾਹੀ ਮੈਦਾਨ ਜੰਗ ਵਿੱਚੋਂ ਆਪਣੇ ਸਿਪਾਹੀਆਂ ਦੀਆਂ ਲੋਥਾਂ ਦੀ ਸਾਰ ਸੰਭਾਲ ਕਰਦਿਆਂ ਉਹਨਾਂ ਨੂੰ ਉੱਥੋਂ ਚੁੱਕ ਕੇ ਲਿਜਾ ਰਹੇ ਹਨ। ਜੰਗੀ ਮੈਦਾਨ ਦਾ ਇਹ ਹਾਲ ਤੱਕ ਕੇ ਬੀਬੀ ਹਰਸ਼ਰਨ ਕੌਰ ਭੁੱਬਾਂ ਮਾਰ-ਮਾਰ ਕੇ ਰੋਏ ਅਤੇ ਇਹਨਾਂ ਦੇ ਮਨ ਵਿੱਚ ਵੀ ਉਹਨਾਂ ਸ਼ਹੀਦ ਹੋਏ ਗੁਰਸਿੱਖਾਂ ਦੇ ਸਰੀਰਾਂ ਦੀ ਸੰਭਾਲ ਕਰਨ ਲਈ ਵਲਵਲਾ ਉੱਠਿਆ। ਦਿਨ ਛਿਪਣ ਦੇ ਕੰਢੇ ਹੋਇਆ ਸੋ ਹਰਸ਼ਰਨ ਕੌਰ, ਜਿਸ ਨੇ ਰਾਤ ਦੇ ਅੰਧੇਰੇ ਵਿੱਚ ਆਪਾ ਛੁਪਾਉਣ ਲਈ ਕਾਲੇ ਵਸਤਰ ਪਹਿਨੇ ਹੋਏ ਸਨ, ਉਹਨਾਂ ਨੇ ਸਤਿਗੁਰੂ ਜੀ ਦੀ ਬਖਸ਼ੀ ਸੱਤਿਆ ਅਤੇ ਪ੍ਰੇਰਣਾ ਨਾਲ ਦਸਤਾਰਾਂ ਅਤੇ ਕੇਸਾਂ ਵਾਲੇ ਸੀਸ, ਕੜਾ ਕਛਹਿਰਾ ਪਹਿਨੀਆਂ ਦੇਹਾਂ ਦੀ ਨਿਸ਼ਾਨਦੇਹੀ ਕਰਕੇ ਇੱਕ ਜਗ੍ਹਾ ਉਹ ਸਰੀਰ ਅਤੇ ਅੰਗ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਕਾਫੀ ਸਮੇਂ ਦੀ ਮੁਸ਼ੱਕਤ ਤੋਂ ਬਾਅਦ ਉਹ ਕੇਵਲ ਦਸ ਪੰਦਰਾਂ ਸਰੀਰ ਹੀ ਇਕੱਠੇ ਕਰ ਸਕੇ, ਕਿਉਂਕਿ ਇੱਕ ਤਾਂ ਰਾਤ ਦਾ ਅੰਧੇਰਾ ਸੀ ਅਤੇ ਦੂਸਰਾ ਮ੍ਰਿਤਕ ਸਰੀਰਾਂ ਦੇ ਵਜਨ ਚੁੱਕਦਿਆਂ ਸਰੀਰ ਥੱਕ ਟੁੱਟ ਚੁੱਕਾ ਸੀ। ਸੋ ਰਾਤ ਦੇ ਹਨੇਰੇ ਦਾ ਫਾਇਦਾ ਉਠਾਉਂਦਿਆਂ ਨੇੜੇ ਤੇੜੇ ਤੋਂ ਬਾਲਣ ਆਦਿਕ ਇਕੱਠਾ ਕਰਕੇ ਬੀਬੀ ਜੀ ਨੇ ਇਕੱਠੇ ਕੀਤੇ ਹੋਏ ਸਰੀਰਾਂ ਨੂੰ ਅਗਨ ਭੇਟ ਕਰ ਦਿੱਤਾ ਅਤੇ ਆਪ ਕੋਲ ਬੈਠ ਕੇ ਸੋਹਿਲੇ ਦਾ ਪਾਠ ਕਰਨ ਲੱਗ ਪਏ। ਅੱਗ ਦੇ ਇੱਕਦਮ ਉੱਚੇ ਉੱਠੇ ਭਾਂਬੜ ਤੱਕ ਕੇ ਮੁਗਲ ਸਿਪਾਹੀ ਇੱਧਰ ਉੱਧਰ ਭੱਜੇ ਅਤੇ ਪਰ ਡਰਦਿਆਂ ਦਾ ਨੇੜੇ ਆਉਣ ਦਾ ਹੌਸਲਾ ਨਾ ਪਿਆ। ਜਦ ਵੇਖਿਆ ਕਿ ਉਸ ਬਲਦੀ ਹੋਈ ਅਗਨੀ ਦੇ ਇੱਕ ਪਾਸੇ ਇੱਕ ਔਰਤ ਬੈਠੀ ਹੋਈ ਹੈ, ਤਦੋਂ ਹੌਸਲਾ ਕਰਕੇ ਪੁੱਛਿਆ ਕਿ ਭਾਈ ਤੂੰ ਕੌਣ ਹੈ ਅਤੇ ਇਸ ਵੇਲੇ ਇੱਥੇ ਕੀ ਕਰ ਰਹੀ ਹੈ? ਤਦ ਅੱਗਿਓਂ ਉਸ ਬੀਬੀ ਨੇ ਜੋਸ਼ ਵਿੱਚ ਆਖਿਆ ਕਿ ਮੈਂ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ ਅਤੇ ਆਪਣੇ ਭਰਾਵਾਂ ਦੇ ਸਰੀਰਾਂ ਦੀ ਸੰਭਾਲ ਕਰ ਰਹੀ ਹਾਂ। ਸਿਪਾਹੀਆਂ ਨੇ ਉਸ ਨੂੰ ਫੜਨਾ ਚਾਹਿਆ, ਪਰ ਉਹ ਸ਼ਸਤਰਧਾਰੀ ਬੀਬੀ ਨੇ ਆਪਣੀ ਤਲਵਾਰ ਧੂਹ ਲਈ ਅਤੇ ਕਈਆਂ ਨੂੰ ਪਾਰ ਬੁਲਾ ਦਿੱਤਾ। ਝੜਪ ਤੋਂ ਮੁਗਲ ਘਬਰਾ ਗਏ ਅਤੇ ਉਸ ਦਾ ਮੁਕਾਬਲਾ ਕਰਨ ਲੱਗੇ। ਮੁਗਲ ਸਿਪਾਹੀ ਜ਼ਿਆਦਾ ਸਨ, ਸੋ ਇਸ ਝੜਪ ਵਿੱਚ ਬੀਬੀ ਜੀ ਗੰਭੀਰ ਜ਼ਖਮੀ ਹੋ ਗਏ। ਜ਼ਾਲਮਾਂ ਨੇ ਉਸ ਬੀਬੀ ਹਰਸ਼ਰਨ ਕੌਰ ਜੀ ਨੂੰ ਜ਼ਖਮੀ ਹਾਲਤ ਵਿੱਚ ਹੀ ਬਲਦੀ ਅੱਗ ਵਿੱਚ ਸੁੱਟ ਦਿੱਤਾ। ਇਸ ਤਰ੍ਹਾਂ ਚਮਕੌਰ ਦੇ ਸ਼ਹੀਦਾਂ ਦੇ ਸਰੀਰਾਂ ਦੀ ਸੰਭਾਲ ਕਰਦਿਆਂ ਕਲਗੀਧਰ ਜੀ ਦੀ ਸੁਪੁੱਤਰੀ ਵੀ ਆਪਣੇ ਵੀਰਾਂ ਨਾਲ ਸੱਚਖੰਡ ਜਾ ਬਿਰਾਜੇ। ਬਾਅਦ ਵਿੱਚ ਇਮਾਨ ਤੋਂ ਗਿਰੇ ਹੋਏ ਇਹਨਾਂ ਮੁਗਲ ਸਿਪਾਹੀਆਂ ਨੇ ਪਾਣੀ ਪਾ ਕੇ ਉਸ ਬਲਦੇ ਹੋਏ ਅੰਗੀਠੇ ਨੂੰ ਠੰਡਾ ਕਰ ਦਿੱਤਾ ਤਾਂ ਜੋ ਇਹਨਾਂ ਸ਼ਹੀਦਾਂ ਦੀਆਂ ਦੇਹਾਂ ਦਾ ਅਪਮਾਨ ਹੋਵੇ। ਪਾਣੀ ਪਾਉਣ ਕਾਰਨ ਸਾਹਿਬਜ਼ਾਦਿਆਂ ਅਤੇ ਦਸ ਪੰਦਰਾਂ ਸਿੰਘਾਂ ਦੇ ਸਰੀਰ ਪੂਰੀ ਤਰ੍ਹਾਂ ਨਾਲ ਸੰਸਕਾਰੇ ਨਹੀਂ ਗਏ ਅਤੇ ਇਸੇ ਤਰ੍ਹਾਂ ਧੁਖਦੇ ਰਹੇ। ਬਾਅਦ ਵਿੱਚ ਇਹ ਸਾਰੇ ਸਰੀਰਾਂ ਦਾ ਸੰਸਕਾਰ ਫਿਰ ਗੁਰੂ ਜੀ ਦੇ ਪਿਆਰੇ ਸਿੱਖ ਭਾਈ ਤਰਲੋਕਾ ਅਤੇ ਭਾਈ ਰਾਮੇ ਨੇ ਕੀਤਾ ਸੀ। ਬਹੁਤ ਹੀ ਦਰਦਨਾਕ ਮੰਜ਼ਰ ਵਰਤਿਆ ਸੀ। ਇਸ ਤਰ੍ਹਾਂ ਰਹਿੰਦੀ ਸੇਵਾ ਭਾਈ ਤਰਲੋਕਾ ਅਤੇ ਭਾਈ ਰਾਮਾ ਜੀ ਦੇ ਹਿੱਸੇ ਆਈ ਸੀ।